ਦੇਸ਼ ਦੀ ਆਜ਼ਾਦੀ ਦਾ ਦਿਹਾੜਾ ਹਰ ਵਾਰ ਦੇਸ਼ ਵਾਸੀ ਪੂਰੇ ਜੋਸ਼ੋ ਖਰੋਸ਼ ਨਾਲ ਮਨਾਉਂਦੇ ਨੇ ਔਰ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਇੱਕ ਆਹਵਾਨ ਹੈ ਕਿ ਹਰ ਘਰ ਤਿਰੰਗਾ। ਉਹਨਾਂ ਸ਼ਹੀਦਾਂ ਨੂੰ ਨਮਨ ਕਰਨ ਲਈ ਪੂਰੇ ਦੇਸ਼ ਭਰ 'ਚ ਕੋਈ ਕਦੀ ਤਿਰੰਗਾ ਯਾਤਰਾ ਨਿਕਲ ਰਹੀ ਹੈ, ਕਈ ਜਗ੍ਹਾ ਮ- ਮਸ਼- ਮਸ਼ਾਲ ਜਲੂਸ ਨਿਕਲ ਰਹੇ ਨੇ। ਅੱਜ ਪਠਾਨਕੋਟ ਯੁਵਾ ਮੋਰਚਾ ਜਿਹੜਾ ਹੈ, ਉਹ ਸਕੂਟਰ ਰੈਲੀ ਜਿਹੜੀ ਹੈ ਕੱਢ ਰਿਹਾ ਹੈ। ਮਹਿਲਾ ਵੀ ਆਪਣੀਆਂ ਦਿਖ ਰਹੀਆਂ ਉਹਦੇ 'ਚ ਔਰ ਸਾਰੇ ਵੱਡੇ ਨੇਤਾ ਜਿਹੜੇ ਆ ਇਹਦੇ ਅੰਦਰ ਸ਼ਾਮਿਲ ਹੋਏ ਨੇ ਔਰ ਇਹਨਾਂ ਨੂੰ ਝੰਡੀ ਦਿਖਾ ਕੇ ਨ- ਰਵਾਨਾ ਕਰਨਾ ਔਰ ਇਹਨਾਂ ਨੇ ਕਾਠ ਦੇ ਪੁਲ ਤੇ ਜਿਹੜੇ ਸ਼ਹੀਦਾਂ ਦੇ ਸਟੈਚੂ ਲੱਗੇ ਨੇ, ਉੱਥੇ ਪੁਸ਼ਪ ਅਰਪਿਤ ਕਰਕੇ ਆਪਣੀ ਸ਼ਰਧਾਂਜਲੀ ਜਿਹੜੀ ਭੇਟ ਭੇਂਟ ਕਰਨੀ ਹੈ। ਮੈਂ ਸਾਰੇ ਪਠਾਨਕੋਟ ਨਿਵਾਸੀਆਂ ਨੂੰ ਨਿਵੇਦਨ ਕਰਦਾ ਕਿ ਪੰਦਰਾਂ ਤਰੀਕ ਨੂੰ ਆਪਣੇ ਆਪਣੇ ਘਰਾਂ ਤੇ ਤਿਰੰਗਾ ਲਹਿਰਾਓ ਔਰ ਤਿਰੰਗਾ ਲ- ਲਗਾਓ ਔਰ ਦੇਸ਼ ਦੀ ਆਜ਼ਾਦੀ ਲਈ ਜਿਨ੍ਹਾਂ ਨੇ ਆਪਣਾ ਸਭ ਕੁਝ ਕੁਰਬਾਨ ਕੀਤਾ, ਜਿਨ੍ਹਾਂ ਨੇ ਆਪਣਾ ਸਰਵਸਵ ਬਲੀਦਾਨ ਕੀਤਾ, ਉਹਨਾਂ ਸਾਰੇ ਸ਼ਹੀਦਾਂ ਦੇ ਪ੍ਰਤੀ ਸ਼ਹਾਦਤ ਦਿਓ ਔਰ ਇਸ ਸ਼ਹਾਦਤ ਉੱਤੇ ਪਹਿਰਾ ਦੇਣ ਚ ਦੇਸ਼ ਦੀ ਏਕਤਾ, ਅਖੰਡਤਾ, ਭਾਈਚਾਰਾ ਮਜ਼ਬੂਤ ਹੋਏ, ਇਹਦਾ ਪ੍ਰਣ ਲਈਏ।
ਠੀਕ ਹੈ।